Ronak dairy farm ਤੇ ਬਾਈ ਜੀ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਮੇਰੇ ਹੀ ਪਿੰਡ ਤੋਂ ਆ, ਕੋਟ ਭਾਰੇ ਤੋਂ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਮੌੜ ਮੰਡੀ। ਬਾਈ ਗੋਰੇ ਦੇ ਘਰੋਂ ਵੀਡੀਓ ਆ। ਬਾਈ ਕੋਲੇ ਵੀਰੇ ਦੋ ਕੱਟੇ ਸੇਲ ਵਾਸਤੇ ਆ ਪਿਓਰ ਮੋਹਰਾ ਦੇ, ਮਾਵਾਂ ਵੀ ਪੂਰੇ ਫੁੱਲ ਦੁੱਧ ਵਾਲੀਆਂ। ਜਿਹੜਾ ਤਾਂ ਬਈ ਆ ਉਰਲਾ ਆ ਗਿਆ, ਇਹਦੀ ਮਾਂ ਦਾ ਤਾਂ ਚੌਵੀ ਪੱਚੀ ਕਿਲੋ ਦੁੱਧ ਆ। ਤੇ ਜਿਹੜਾ ਆਹ ਵੀਰੇ ਦੂਸਰੀ ਸਾਈਡ ਤੇ ਉਹ ਪਰਲਾ ਕੱਟਾ ਖੜਾ, ਉਹ ਹੈਗਾ ਨਵਾਬ ਦਾ, ਇੱਕੀ ਬਾਈ ਕਿਲੋ ਮਾਂ ਦਾ ਦੁੱਧ ਆ। ਪਿਛਲੇ ਦਿਨੀ ਨਾ ਆਪਾਂ ਬਾਈ ਗੋਰੇ ਦੀ ਵੀਡੀਓ ਪਾਈ ਸੀ, ਜਿਹੜੀ ਮੱਝ ਦਿਖਾਈ ਸੀ ਵੀਰੇ ਉਹਦੀ ਡੈਥ ਹੋ ਗਈ ਸੀ। ਵੀਡੀਓ 'ਚ ਤੁਸੀਂ ਉਹ ਮੱਝ ਵੀ ਦੇਖੀ ਆ, ਪਿਓਰ ਫੁੱਲ ਕੁਆਲਿਟੀ ਦੀ ਵੀ ਮੋਹਰਾ ਦੀ ਮੱਝ ਸੀਗੀ। ਬਾਕੀ ਦੋਨਾਂ ਦੀ ਉਮਰ, ਬਾਈ ਦਾ ਮੋਬਾਈਲ ਨੰਬਰ ਸਾਰਾ ਆਪਾਂ ਤੁਹਾਨੂੰ ਵੀਡੀਓ 'ਚ ਦਵਾਂਗੇ। ਕੀ ਮੁੱਲ ਰਹੂਗਾ ਭਰਾ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ, ਕੋਲੇ ਆ ਕੇ ਆਪਦੀ ਤਸੱਲੀ ਕਰ ਸਕਦੇ ਹੋ ਬਾਈ ਜੇ ਕਿਸੇ ਵੀ ਭਰਾ ਨੇ ਖਰੀਦਣਾ। ਕੋਈ ਭਰਾ ਦਾ ਵਪਾਰ ਦਾ ਕੰਮ ਨਹੀਂ, ਜਮਾ ਸ਼ੌਂਕ ਨੂੰ ਆਹ ਦੋ ਚਾਰ ਪਸ਼ੂ ਰੱਖੇ ਆ ਜਿਹੜੇ ਵੀ ਵੀਰ ਨੇ। ਆਹ ਦੇਖ ਲਓ ਤੁਸੀਂ। ਤੇ ਆਹ ਝੋਟੀ ਦੀ ਮਾਂ ਸੀਗੀ ਉਹ ਕਿ ਹਨਾ, ਇਹਦੀ ਸੀਗੀ ਮਾਂ ਹਨਾ।
ਹਾਂ, ਇਹ ਝੋਟੀ ਦੀ ਮਾਂ ਸੀ, ਇਹ ਝੋਟੀ ਦੀ। ਹਾਂ, ਇਹ ਇੱਕੀ ਸਾਲ ਦੀ ਨਵੇਂ ਦੁੱਧ ਹੋ ਗਈ, ਇੱਕੀ ਮਹੀਨਿਆਂ ਦੀ,
ਆ ਇੱਕ ਹਾਂ ਇੱਕੀ ਮਹੀਨਿਆਂ ਦੀ ਵੀਰੇ ਆਹ ਨਵੇਂ ਦੁੱਧ ਹੋ ਗਈ ਝੋਟੀ, ਇਹਦੀ ਮਾਂ ਸੀਗੀ ਉਹ।
ਤੀਜਾ ਮਹੀਨਾ ਲੱਗਿਆ ਇਹਨੂੰ,
ਆਹ ਦੇਖ ਲਓ ਤੁਸੀਂ, ਜਮਾ ਇਹਦੇ ਵਰਗੇ ਸਿੰਗ ਯਾਰ ਬਹੁਤ ਜ਼ਿਆਦਾ। ਇੱਥੇ ਆਪਾਂ ਉਹਦੀ ਵੀਡੀਓ ਪਾਈ ਸੀ, ਕਿਸੇ ਕਾਰਨਾਂ ਕਰਕੇ ਰੱਬ ਨੂੰ ਪਿਆਰੀ ਹੋ ਗਈ, ਚਲੋ ਹਨਾ। ਬਾਕੀ ਬਾਈ ਉਹ ਕੱਟਿਆਂ ਦੀ ਉਮਰ, ਪਰਲੇ ਦੀ ਕਿੰਨੀ ਉਮਰ ਆ ਹੁਣ ਜਿਹੜਾ ਉੱਪਰ ਪਰਲਾ ਜਿਹੜਾ ਉਹ ਕਿਹੜੇ ਦਾ ਆ ਗਿਆ?
ਇੱਕ ਸਾਲ ਤੇ ਚਾਰ ਮਹੀਨੇ ਜੀ। ਹਾਂਜੀ ਹਾਂਜੀ, ਉਹ ਕੋਹੀਨੂਰ ਸਾਨ ਦਾ, ਲక్ష్ਮੀ ਡੇਅਰੀ ਦਾ ਜੀ।
ਅੱਛਾ, ਲక్ష్ਮੀ ਡੈਰੀ ਫਾਰਮ ਵਾਲੇ ਕੋਹੀਨੂਰ ਦਾ ਬੱਚਾ,
ਹਾਂ, ਗੁਰਮੀਤ ਡਾਕਟਰ ਦਾ ਟੀਕਾ ਭਰਾਇਆ ਹੋਇਆ, ਗੁਰਮੀਤ ਗਹਿਰੀ ਵਾਲਾ ਮੁੰਡਾ।
ਠੀਕ ਆ। ਤੇ ਇਹਦੀ ਮਾਂ ਦਾ ਕਿੰਨਾ ਕੁ ਦੁੱਧ ਸੀ?
ਇਹਦੀ ਮਾਂ ਦਾ ਛੱਬੀ ਕਿਲੋ ਦੁੱਧ ਸੀ ਜੀ, ਦੋ ਲੱਖ ਪੈਂਹਠ ਹਜ਼ਾਰ ਦੀ ਮੈਂ ਲਈ ਹੈ। ਹਾਂ, ਮੇਰੇ ਰਿਸ਼ਤੇਦਾਰਾਂ ਤੋਂ ਲਈ ਸੀ।
ਅੱਛਾ, ਦੋ ਲੱਖ ਪੈਂਹਠ ਦੀ ਲੈ ਕੇ ਆਏ ਸੀ। ਠੀਕ ਆ ਠੀਕ ਆ, ਛੱਬੀ ਕਿਲੋ ਦੁੱਧ ਸੀਗਾ।
ਹਾਂ, ਉਹਦੀ ਵੀ ਡੈਥ ਹੋ ਗਈ ਸੀ, ਇਹਨੂੰ ਛੱਡ ਕੇ ਮਰ ਗਈ ਸੀ।
ਉਹਦੀ ਵੀ ਡੈਥ ਹੋ ਗਈ ਸੀ ਹਨਾ ਬਾਈ ਯਾਰ? ਅੱਛਾ, ਛੋਟੇ ਨੂੰ।
ਇਹ ਚੁੰਗਣੀ ਤੇ ਪਾਲਿਆ ਮੈਂ, ਤਾਂ ਹੀ ਲਿੱਸਾ ਹੈ ਥੋੜਾ ਜਿਹਾ।
ਹਾਂ, ਜਿਵੇਂ ਆ ਹੁਣ, ਹਾਂ ਆਹ ਛੋਟਾ ਬੱਚਾ ਬਾਈ, ਇਹਦੀ ਮਾਂ ਸੀਗੀ ਆ, ਥੋੜੇ ਦਿਨ ਹੋ ਗਏ ਆਪਾਂ ਉਦੋਂ ਮਹੀਨਾ ਕੁ ਦੀ ਗੱਲ ਆ, ਇਹਦੀ ਮਾਂ ਦੀ ਡੈਥ ਹੋ ਗਈ ਵੀਰੇ।
ਹਾਂ,
ਉਹਦਾ ਵੀ ਦੁੱਧ ਇੱਕੀ ਬਾਈ ਕਿਲੋ ਸੀ ਹਨਾ, ਉਹਦਾ ਬਾਈ ਕਿਲੋ ਦੁੱਧ ਸੀ।
ਉਹਦਾ ਬਾਈ ਕਿਲੋ ਦੁੱਧ ਸੀ। ਹਾਂ ਹਾਂ,
ਇਹਨੂੰ ਵੀ ਭਰਾ ਨੇ ਹੁਣ ਚੁੰਗਣੀ ਤੇ ਪਾਲੀ ਜਾਂਦਾ ਯਾਰ ਹਨਾ।
ਐਤਕੀ ਤਾਂ ਵੱਧ ਹੈ, ਐਤਕੀ ਤਾਂ ਵੱਧ ਸੀਗਾ ਦੁੱਧ, ਚੱਡਾ ਬਹੁਤ ਭਰਿਆ ਸੀ ਮੈਂ ਦਾ।
ਐਤਕੀ ਤਾਂ ਬਹੁਤ ਵਧੀਆ ਦੁੱਧ ਦੇ ਸੀ, ਝੋਟੀ ਬਹੁਤ ਤਿਆਰ ਹੋਈ ਸੀ। ਹਾਂ, ਤੇ ਮੋਬਾਈਲ ਨੰਬਰ ਬੋਲ ਦਿਓ ਤੁਹਾਡਾ ਇੱਕ ਵਾਰੀ।
ਮੇਰਾ ਮੋਬਾਈਲ ਨੰਬਰ ਚੁਰਾਨਵੇਂ ਛੇ ਸੌ ਬਿਆਲੀ ਪੈਂਹਠ ਇੱਕ ਸੌ ਅਠਾਰਾਂ ਜੀ।
ਠੀਕ ਆ ਬਾਈ ਗੋਰੇ ਦਾ ਮੋਬਾਈਲ ਨੰਬਰ ਦੋਸਤੋ ਚੁਰਾਨਵੇਂ ਛੇ ਸੌ ਬਿਆਲੀ ਪੈਂਹਠ ਇੱਕ ਸੌ ਅਠਾਰਾਂ, ਚੁਰਾਨਵੇਂ ਛੇ ਸੌ ਬਿਆਲੀ ਪੈਂਹਠ ਇੱਕ ਸੌ ਅਠਾਰਾਂ।
ਨਹੀਂ, ਚੁਰਾਨਵੇਂ ਛੇ ਸੌ ਬਿਆਲੀ ਪੈਂਹਠ ਇੱਕ ਸੌ ਅਠਾਰਾਂ ਜੀ। ਹਾਂ,
ਠੀਕ ਆ। ਤੇ ਇਹ ਆ ਗਿਆ ਵੀਰੇ ਨਵਾਬ ਦਾ।
ਇਹ ਆਹ ਨਵਾਬ ਦਾ ਜੀ, ਆਹ ਵਾਲਾ।
ਅੱਛਾ, ਇਹਦੀ ਜਿਹੜੀ ਆਪਾਂ ਮਾਂ ਦੀ ਵੀਡੀਓ ਪਾਈ ਸੀ ਡੈਥ ਹੋਈ ਆ, ਉਹਦਾ ਬੱਚਾ ਇਹ।
ਹਾਂ, ਜਿਹੜੀ ਡੈਥ ਹੋਈ ਆ ਹੁਣ, ਉਹਦਾ ਬੱਚਾ ਦੂਜੇ ਸੂਏ ਦਾ, ਪਹਿਲੇ ਸੂਏ ਦੀ ਝੋਟੀ ਹੈ, ਦੂਜੇ ਦਾ ਇਹ ਹੈ।
ਹਾਂ ਹਾਂ, ਪਹਿਲੇ ਸੂਏ ਦੀ ਆ ਝੋਟੀ ਖੜੀ ਆ, ਆਹ ਤੁਸੀਂ ਆਹ ਦੇਖ ਲਓ ਵੀਰੇ,
ਹਾਂ, ਤੇ ਹਾਂ, ਤੇ ਦੂਜੇ ਦਾ ਇਹ ਹੈ, ਤੀਜਾ ਉਹ ਜਿਹੜਾ ਛੱਡ ਕੇ ਮਰ ਗਈ ਉਹ।
ਦੂਜੇ ਦਾ ਇਹ ਆ। ਹਾਂ, ਤੀਜਾ ਬੱਚਾ ਉਹ ਸੀਗਾ।
ਹਾਂ
ਇਹ ਨਵਾਬ ਦਾ ਆ ਗਿਆ ਵੀਰੇ। ਬਾਕੀ ਟੈਸਟੀਕਲਾਂ ਦੀ ਬਣਤ ਵਗੈਰਾ ਦੇਖ ਲਓ। ਕਿਸੇ ਭਰਾ ਨੇ ਡਾਇਰੀਆਂ 'ਚ ਚੰਗੇ ਸ਼ੌਂਕ ਵਾਸਤੇ ਰੱਖਣੇ ਨਾ, ਉਹਨਾਂ ਨੂੰ ਬਾਈ ਸੇਲ ਕਰੂਗਾ ਇਹ, ਕੋਈ ਹੋਰ ਨਾ ਭਰਾ ਹਨਾ ਉਹ ਕਰੇ।
ਹਾਂ, ਲਿਖਾ ਕੇ ਲਊਂਗਾ ਮੈਂ ਵੀ ਅਗਲੇ ਤੋਂ ਵੀ ਕੋਈ ਕਾਟੂ ਵਾਟੂ ਮਾਲ ਚ ਦੇਣ ਵਾਲਾ ਬੱਚਾ ਨਹੀਂ।
ਹਾਂ, ਤੇ ਮੁੱਲ ਬਾਈ ਕਿ ਫੋਨ ਤੇ ਕਰਾਂਗੇ?
ਮੁੱਲ ਫੋਨ ਤੇ ਕਰਾਂਗੇ ਜੀ,
ਮੁੱਲ ਬਾਈ ਫੋਨ ਤੇ ਹੋਊ। ਦੇਖੋ ਮਾਂ ਦਾ ਦੁੱਧ ਚੰਗਾ ਰਿਕਾਰਡ ਆ ਵੀਰੇ, ਤਾਂ ਮੁੱਲ ਉਹੋ ਜਿਹੇ ਹਿਸਾਬ ਨਾਲ ਹੋਊਗਾ।
ਦੇਖ ਲੈਣ ਬੱਚਾ ਆ ਕੇ ਦੇਖਣ।
ਤੁਹਾਨੂੰ ਆਪਾਂ ਜਿਹੜੀ ਤਾਂ ਪਰਲੇ ਦੀ ਮਾਂ ਗਈ, ਉਹ ਤਾਂ ਤੁਸੀਂ ਬਾਈ ਮੇਰੇ ਕੋਲੇ ਆ ਜਾਓ, ਆਪਾਂ ਵੀਡੀਓ ਵਿੱਚ ਚੱਲ ਲਾ ਵੀ ਦੇਵਾਂਗੇ ਜੇ ਲਾਉਣੀ ਹੈ ਤਾਂ।
ਹਾਂ,
ਇਹਦੀ ਮਾਂ ਦੀ ਤਾਂ ਆਪਾਂ ਵੀਡੀਓ ਬਣਾਈ ਆ, ਫੁੱਲ ਸੀਗੀ ਵੀਰੇ ਇੰਨੇ ਦੁੱਧ ਵਾਲੀ।
ਮੈਂ ਉਹਦੀ ਫੋਟੋ ਵੀ ਧਿਆਨ ਕਰ।
ਤੇ ਆਹ ਬਾਈ ਕਹਿੰਦਾ ਆਪਾਂ ਆਪ ਤੋਲ ਕੇ ਰਿਸ਼ਤੇਦਾਰੀ ਚੋਂ ਮੱਝ ਲੈ ਕੇ ਆਏ ਸੀ। ਇਹਦੀ ਮਾਂ ਦਾ, ਹਾਂ, ਦੋ ਪੈਂਹਠ ਦੀ ਬਾਈ ਲੈ ਕੇ ਆਇਆ ਸੀ।
ਦੋ ਲੱਖ ਪੈਂਹਠ ਹਜ਼ਾਰ ਦੀ।
ਤੇ ਇੱਕ ਤੂੰ ਬਾਈ ਪਿਛਲੇ ਵਾਰ ਕੱਟਾ ਵੇਚਿਆ ਸੀਗਾ ਹਨਾ,
ਉਹ ਇਹਦਾ ਭਰਾ ਸੀ, ਇਸੇ ਦਾ ਭਰਾ ਸੀ।
ਪਰਲੇ ਦਾ ਆ, ਕੋਹੀਨੂਰ ਵਾਲੇ ਦਾ?
ਹਾਂ, ਇਹ ਪਚਾਸੀ ਹਜ਼ਾਰ ਦਾ ਮੈਂ ਦਿੱਤਾ, ਉਹਨੇ ਉੱਤਰਾਖੰਡ ਵੇਚਤਾ ਇੱਕ ਲੱਖ ਪਚਾਸੀ ਦਾ, ਇੱਕ ਸਾਲ ਦਾ ਕੱਟਾ ਸੀ।
ਹਾਂ, ਇੱਕ ਸਾਲ ਦਾ ਇਕੱਠਾ।
ਹਾਂਜੀ,
ਤੇ ਇਹ ਦੇਖ ਲਓ ਬਾਈ, ਇਹ ਆ ਉਰਲੇ ਦੀ ਭੈਣ ਆ ਗਈ। ਬਾਕੀ ਕਿਸੇ ਭਰਾ ਨੂੰ ਦੋਨੇ ਨਗਾਂ ਚੋਂ ਬਾਈ ਪਸੰਦ ਆਊ, ਬਾਈ ਨੂੰ ਫੋਨ ਕਰ ਲਿਓ, ਕੋਲੇ ਆ ਕੇ ਤਸੱਲੀ ਆਪਦੀ ਕਰ ਲਿਓ।
ਤੋੜ ਕੇ ਦੇਖਣਾ ਤਾਂ ਮੈਂ ਤੋੜ ਕੇ ਦਿਖਾ ਦਾਂ।
ਤੋਰ ਕੇ ਦਿਖਾ ਦੇ ਬਾਈ, ਕੋਈ ਨੀ। ਤੋਰ ਦੇ ਦੋਨਾਂ ਨੂੰ। ਇੱਧਰ ਨੂੰ ਤੋਰੋਗੇ ਕਿ ਇੱਧਰ ਨੂੰ?
ਮੈਂ ਇੱਧਰ ਨੂੰ
ਇੱਧਰ ਨੂੰ ਤੋਰ ਲਓ। ਇਹ ਬਣਨ ਵਾਲੀਆਂ ਚੀਜ਼ਾਂ ਵੀਰੇ। ਆਹ ਦੇਖੋ,
ਕੱਦ ਕਾਠ ਦੇਖੋ ਜੀ,
ਕੱਦ ਕੁੱਦ ਬਹੁਤ ਚੰਗੇ ਆ। ਮੋੜ ਲਿਆ ਬਾਈ।
ਖੜ ਜਾ ਜੱਸੀ।
ਇਹ ਦੇਖ ਲਓ ਭਰਾ, ਇਹ ਹੈਗਾ ਲక్ష్ਮੀ ਡੇਅਰੀ ਫਾਰਮ ਵਾਲੇ ਕੋਹੇ ਨੂਰ ਦਾ ਬੱਚਾ।
ਕੋਹੇ ਨੂਰ ਦਾ ਬੱਚਾ।
ਸਿੰਗ ਸੁੰਗ ਬਹੁਤ ਬਰੀਕੀ ਚ ਆ, ਬਹੁਤ ਕੁੰਡੇ ਬਣਨੇ ਆ ਬਾਈ ਇਹਦੇ। ਬਣ ਲਵੇ ਕੋਈ ਕੋਈ ਸਿੰਘ ਬਣਾਏ ਜਮਾ ਐ ਹੱਥ ਵੀ ਨੀ ਲਾਏ।
ਮੈਂ ਕੁਛ ਨਹੀਂ,
ਜੇ ਕਾਰੀਗਰੀ ਕਰਨੀ ਹੋਵੇ ਨਾ ਬਾਈ, ਬਣਵਾਉਣੇ ਹੋਣ ਸਿੰਗ ਤਾਂ ਅੱਡ ਹੀ ਦਿਸਣਗੇ। ਬਾਕੀ ਇਹਨੂੰ ਵੀ ਤੁਹਾਨੂੰ ਆਪਾਂ ਨਵਾਬ ਵਾਲੇ ਨੂੰ ਵੀ ਤੋਰ। ਨੱਥਾਂ ਹੁਣੀ ਮਾਰੀਆਂ ਬਾਈ ਇਹਨਾਂ ਦੇ,
ਹੁਣੇ ਮਾਰੀਆਂ ਜੀ, ਹਜੇ ਮਹੀਨਾ ਵੀਹ ਕੁ ਦਿਨ ਹੀ ਹੋਏ ਆ।
ਵੀਹ ਕੁ ਦਿਨ ਹੋਏ ਆ ਹਨਾ।
ਨਹੀਂ ਪਰਵਾਹ ਹੀ ਨਹੀਂ ਮੰਨਦੇ, ਆਪੇ ਮਰਵਾਈਆਂ ਨੱਥਾਂ, ਇਕੱਲੇ ਜਣੇ ਨੇ ਮਾਰੀਆਂ
ਅੱਛਾ, ਹਾਂ, ਆਹ ਦੇ ਆਪ ਹੀ ਮਾਰਦੀਆਂ।
ਆਪ ਹੀ।
ਅੱਛਾ, ਵੈਰੀ ਗੁੱਡ ਯਾਰ ਫਿਰ ਤਾਂ।
ਇਹ ਤੰਗ ਹੀ ਨਹੀਂ ਕਰਦੇ ਜਮੇ ਨਹੀਂ, ਬਾਹਲੇ ਸੀਲ ਨੇ।
ਹੂੰ, ਆਹ ਦੇਖੋ ਬਾਈ, ਇਹ ਨਵਾਬ ਵਾਲਾ ਆ ਗਿਆ।
ਇੱਕ ਸਾਲ ਤੇ ਤਿੰਨ ਮਹੀਨਿਆਂ ਦਾ ਇਹ।
ਇੱਕ ਸਾਲ ਤਿੰਨ ਮਹੀਨੇ ਦੀ ਉਮਰ ਆ। ਬਾਕੀ ਬਾਈ ਡਾਇਰੀ ਤੇ ਲਿਖੀ ਵੀ ਬੈਠਾ ਕਿੰਨੀ ਕਿੰਨੀ ਤਰੀਕ ਦਾ ਜਨਮ ਆ। ਕੋਈ ਨੀ ਕੋਈ ਨੀ, ਲਾਓ ਕੱਟਾ, ਕਈ ਵਾਰੀ ਤਿਲਕ ਜਾਂਦਾ ਬੱਚਾ। ਇਹ ਦੇਖੋ, ਮੋੜ ਲਿਆ ਬਾਈ ਇਹਨੂੰ ਵੀ। ਇਹ ਆ ਗਿਆ ਬਾਈ ਨਵਾਬ ਦਾ ਬੱਚਾ। ਕਿਸੇ ਭਰਾ ਨੂੰ ਦੋਨਾਂ ਚੋਂ ਬਾਈ ਕੋਈ ਵੀ ਪਸੰਦ ਆਉਂਦਾ ਤਾਂ ਬਾਈ ਨੂੰ ਕਰ ਲਿਓ ਫੋਨ, ਕੋਲੇ ਆ ਕੇ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ ਦੋਸਤੋ। ਬਾਕੀ ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ ਤੇ ਸਤਿ ਸ਼੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ।